ਜਟਾਣੇ ਨੇ ਆਖਿਆ, ਜੀ ਦਾਸ ਨੂੰ ਜਟਾਣਾ ਕਹਿੰਦੇ ਨੇ। ਓਏ ਤੂੰ ਬਲਵਿੰਦਰ ਸਿੰਘ ਹੈ? ਸਰਦਾਰ ਬਲਵਿੰਦਰ ਸਿੰਘ ਨੇ ਆਖਿਆ, ਹਾਂ, ਮੈਨੂੰ ਬਲਵਿੰਦਰ ਸਿੰਘ ਜਟਾਣਾ ਕਹਿੰਦੇ। ਕਿੱਧਰੋਂ ਆਇਆ ਹੈ? ਤੇ ਜਥੇਦਾਰ ਨੇ ਆਖਿਆ ਵੀ ਉਸ ਨਹਿਰ ਦਾ ਭੋਗ ਪਾਉਣ ਵਾਸਤੇ ਆਇਆ, ਨਹਿਰ ਨਹੀਂ ਬੰਦ ਦਿੱਤੀ ਜਾਵੇਗੀ। ਸੀਕਰੀ ਉੱਠਿਆ ਕੁਰਸੀ ਤੋਂ, ਕੋਰਾ ਕਾਗਜ਼ ਹੱਥ ਵਿੱਚ ਲਿਆ, ਉਹਦੇ ਤੇ ਕੱਚੀ ਪੈਨਸਲ ਦੇ ਨਾਲ ਦੋ ਲੀਕਾਂ ਖਿੱਚੀਆਂ ਐ ਫੁੱਟ ਦੀਆਂ। ਲੀਕਾਂ ਖਿੱਚ ਕੇ ਨਾ ਦੋ ਕੱਚੀ ਪੈਨਸਲ ਨਾਲ, ਲਈ ਹੱਥ ਵਿੱਚ ਰੇਜ਼ਰ, ਉਹ ਫੜਾ ਦਿੱਤੀ ਜਟਾਣੇ ਨੂੰ। ਕਹਿੰਦਾ ਵੀ ਉਹ ਨਹਿਰ ਬੰਦ ਕਰਨੀ ਤੇ ਬੜੀ ਦੂਰ ਦੀ ਗੱਲ ਹੈ, ਆ ਮੇਰੇ ਹੱਥ ਵਿੱਚ ਕੋਰੇ ਕਾਗਜ਼ ਤੇ ਦੋ ਲੀਕਾਂ ਨੇ, ਰੇਜ਼ਰ ਤੇਰੇ ਹੱਥ ਵਿੱਚ ਹੈ, ਇਹੋ ਮਿਟਾ ਦੇ ਤੇ ਮੈਂ ਮੰਨ ਜਾਵਾਂਗਾ ਵੀ ਵਾਕਿਆ ਤੂੰ ਬਲਵਿੰਦਰ ਸਿੰਘ ਜਟਾਣਾ ਹੈ। ਰੇਜ਼ਰ ਮਾਰੀ ਪੈਰਾਂ 'ਚ ਭਵਾ ਕੇ ਤੇ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ ਵੀ ਇਹ ਤੇ ਕੰਮ ਕੱਚੇ ਪਿੱਲੇ ਬੰਦੇ ਕਰਦੇ ਨੇ, ਮੈਂ ਤੇ ਹੋਰ ਕੁਝ ਕਰਨ ਆਇਆ, ਨਹਿਰ ਬੰਦ ਕਰੇਂਗਾ? ਉਹਨੇ ਆਖਿਆ, ਬਿਲਕੁਲ ਨਹੀਂ। ਲਾਹੀ ਮੋਢੇ ਤੋਂ AK-47, ਜੀਓ। ਮਾਰ ਕੇ ਪੁੜਪੁੜੀ 'ਚ ਗੋਲੀਆਂ, ਨਲਕੇ ਦੇ ਫਿਲਟਰ ਵਰਗਾ ਕਰਕੇ ਧਰਤੀ ਤੇ ਸੀਕਰੀ।